Vote for! Vote for! ਸਾਨੂੰ ਕੀ ਚਾਹੀਦਾ ਹੈ? Vote for! For!
ਜਿਹੜਾ ਧਰਨਾ ਲਾਇਆ, ਕਾਹਦੇ ਵਾਸਤੇ ਲਾਇਆ ਆਪਾਂ ਜੀ?
ਇਹ ਸਰ ਇਸ ਲਈ ਲਗਾਇਆ ਗਿਆ ਹੈ, ਕਰੀਬ 35 ਤੋਂ 40 ਸਾਲ ਹੋ ਗਏ ਸਾਡੀ ਕਲੋਨੀ ਵਸੀ ਨੂੰ, ਲੇਕਿਨ ਸਾਡੇ ਇੱਥੇ ਅੱਜ ਤੱਕ ਕਦੇ ਐਮਪੀ ਕੈਂਡੀਡੇਟ ਵੋਟ ਮੰਗਣ ਨਹੀਂ ਆਇਆ। ਔਰ ਅੱਜ ਅਸੀਂ ਐਡੇ ਪੜ੍ਹੇ ਲਿਖੇ ਆ, ਸਾਨੂੰ ਨਹੀਂ ਪਤਾ ਵੀ ਸਾਡਾ ਕੈਂਡੀਡੇਟ ਕੌਣ ਹੈ, ਅਸੀਂ ਵੋਟ ਕਿਹਨੂੰ ਪਾਈਏ।
ਇਹ ਕੀ ਲਿਖਿਆ, ਇਹਦਾ ਕਹਿਣਾ ਕੀ ਹੈ ਤੁਹਾਡਾ?
ਭਾਜੀ, ਇਹਦਾ ਕਹਿਣਾ ਇਹੀ ਆ, ਅਸੀਂ ਹੈਗੇ ਨਰਕ ਦੇ ਵਿੱਚ। ਸਾਡੀ ਅੱਧੀ ਉਮਰ ਲੰਘੀ ਹੋਈ ਹੈ ਇਹਦੇ ਵਿੱਚ। ਹੁਣ ਸਾਡੇ ਨਿਆਣੇ ਹੈਗੇ ਆ, ਉਹਦੀ ਉਮਰ ਇੱਥੇ ਹੀ ਲੰਘ ਜਾਣੀ ਹੈ, ਪਰ ਇਸ ਮਹੱਲੇ ਦਾ, ਇਸ ਗਲੀ ਦਾ ਕੋਈ ਹੱਲ ਨਹੀਂ ਹੋਣਾ। ਕੋਈ ਇੱਥੇ ਸਰਪੰਚ ਨਹੀਂ ਆਇਆ ਪੁੱਛਣ ਵਾਸਤੇ ਤੁਹਾਨੂੰ ਕੀ ਹੋ ਰਿਹਾ, ਕੀ ਦਿੱਕਤ ਹੈ।
ਜਿਹੜੇ ਐਮਪੀ ਕੈਂਡੀਡੇਟ ਦਾ ਤੁਹਾਨੂੰ ਪਤਾ ਕੌਣ ਖੜੇ ਆ?
ਇਹਦਾ ਨਹੀਂ ਪਤਾ ਜੀ।
ਕੋਈ ਨਹੀਂ ਪਤਾ। ਇਹ ਬੰਦੇ ਤੁਸੀਂ ਇੱਥੇ ਖੜੇ, ਤੁਹਾਨੂੰ ਪਤਾ ਹੈ ਕੈਂਡੀਡੇਟ ਕੌਣ ਹੈ ਜੀ ਐਮਪੀ ਦਾ?
ਸਰ, ਪਹਿਲਾਂ ਜ਼ਰੂਰ ਪਤਾ ਸੀਗਾ ਵੀ ਡਾਕਟਰ ਅਮਰ ਸਿੰਘ ਜੀ ਸਾਡੇ ਕੈਂਡੀਡੇਟ ਸੀਗੇ, ਪਿਛਲੀ ਵਾਰੀ ਜਿੱਤੇ ਸੀਗੇ। ਅਸੀਂ ਉਹਨਾਂ ਨੂੰ ਵੀ ਬਗੈਰ ਦੇਖੇ ਵੋਟਾਂ ਪਾਤੀਆਂ ਸੀ, ਆਏ ਉਹ ਵੀ ਨਹੀਂ ਸੀਗੇ। ਤੇ ਇਹ ਸਾਡੇ ਇੱਥੇ ਇਸ ਵਾਰੀ ਐਮਐਲਏ ਨੇ ਵੀ ਆਪਣੀ ਡਿਊਟੀ ਨਹੀਂ ਸਮਝੀ ਵੀ ਮੈਂ ਆ ਕੇ ਇਹਨਾਂ ਨੂੰ ਦੱਸ ਦਵਾਂ ਵੀ ਤੁਹਾਡਾ ਕੈਂਡੀਡੇਟ ਕੌਣ ਹੈ, ਕੌਣ ਨਹੀਂ। ਐਮਐਲਏ ਸਾਹਿਬ ਆਏ ਕਾਕੋਵਾਲ ਤੋਂ ਹੁੰਦੇ ਹੋਏ ਨੂਰਾ, ਨੂਰਾ ਤੋਂ ਸੁਜਾਤਵਾਲ, ਸੁਜਾਤਵਾਲ ਤੋਂ ਕਾਸਾਬਾਦ ਹੁੰਦੇ ਹੋਏ ਉਹ ਆਪਣਾ ਵਾਪਸ ਚਲੇ ਗਏ। ਪੂਰੀ ਨਹੀਂ ਸਮਝਿਆ।
ਕਿੰਨੀ ਕੁ ਵੋਟ ਹੈ ਆਪਣੀ ਕਲੋਨੀ ਜੇ ਗੱਲ ਕਰੀਏ?
ਇਸ ਕਲੋਨੀ ਦੀ 2200 ਵੋਟ ਹੈ, ਫ੍ਰੀ ਆਫ ਕੋਸਟ ਪੈਣੀ ਹੈ, ਕੋਈ ਪੈਸੇ ਨਹੀਂ, ਕਿਉਂਕਿ ਆਪੇ ਹੀ ਵਿਚਾਰੇ ਜਾ ਕੇ ਕੋਈ ਬੀਜੇਪੀ ਨੂੰ ਪਾ ਜਾਂਦਾ ਹੈ, ਕੋਈ ਅਕਾਲੀ ਦਲ ਨੂੰ, ਕੋਈ ਕਾਂਗਰਸ ਨੂੰ, ਕੋਈ ਕਿਸੇ ਨੂੰ। ਪਰ ਇਸ ਵਾਰੀ ਇੱਥੋਂ ਇੱਕ ਹੈ ਵੀ ਵੋਟ ਫੋਰ ਨੋਟਾ, ਨੋਟਾ ਦੇ ਬਟਨ ਨੂੰ ਵੋਟ ਪਊਗੀ, ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈ ਸਾਡਾ।
ਤੁਹਾਡਾ।
ਇਲੈਕਸ਼ਨ ਕਮਿਸ਼ਨ ਬਾਰੇ ਇਹੀ ਹੈ ਸਰ, ਇਲੈਕਸ਼ਨ ਕਮਿਸ਼ਨ ਵੀ ਆਪਣੇ ਵੱਲੋਂ ਲੋਕਾਂ ਨੂੰ ਜਾਗਰੂਕ ਨਹੀਂ ਕਰ ਰਿਹਾ। ਜੇ ਉਹਨਾਂ ਨੇ ਨੋਟਾ ਦਾ ਬਟਨ ਲਗਵਾਇਆ ਹੈ, ਹਰੇਕ ਪਾਰਟੀ ਆਪਣਾ ਪ੍ਰਚਾਰ ਕਰ ਰਹੀ ਹੈ। ਲੁਧਿਆਣੇ ਦੇ ਵਿੱਚ ਅਸੀਂ ਦੇਖਦੇ ਹਾਂ, ਸਾਡਾ ਨਾਲ ਦਾ ਏਰੀਆ ਬਿਲਕੁਲ ਗਲੀ ਲੁਧਿਆਣੇ ਨਾਲ ਲੱਗਦੀ ਹੈ। ਕਦੇ 10 ਮਿੰਟ ਬਾਅਦ ਕਿਹੜੀ ਪਾਰਟੀ ਦਾ ਕੈਂਡੀਡੇਟ ਆਂਦਾ ਹੈ, ਕਦੇ 10 ਮਿੰਟ ਬਾਅਦ ਕਿਹੜੀ ਪਾਰਟੀ ਦਾ ਆਂਦਾ ਹੈ। ਲੇਕਿਨ ਇਲੈਕਸ਼ਨ ਕਮਿਸ਼ਨ ਨੇ ਆਪਣਾ ਬਟਨ ਲਵਾਇਆ ਨੋਟੇ ਦਾ, ਇਹਨਾਂ ਦਾ ਕੋਈ ਪ੍ਰਚਾਰ ਨਹੀਂ, ਕੋਈ ਕੁਝ ਨਹੀਂ, ਲੋਕਾਂ ਨੂੰ ਜਾਗਰੂਕ ਹੀ ਨਹੀਂ ਕਰ ਰਹੇ ਵੀ ਨੋਟਾ ਦੇ ਬਟਨ ਦਾ ਮਤਲਬ ਕੀ ਹੈ।
ਹਲਕਾ ਫਤਿਹਗੜ੍ਹ ਸਾਹਿਬ ਦੇ 2500 ਦੇ ਕਰੀਬ ਵੋਟਰਾਂ ਵੱਲੋਂ ਨੋਟਾ ਬਟਨ ਦਬਾਉਣ ਦੀ ਤਿਆਰੀ। 1 ਮੀਟਰ ਦੇ ਫਾਸਲੇ ਤੇ ਹਲਕਾ ਪੂਰਬੀ ਦੀ ਲੱਗਦੀ ਹੱਦ। ਲੋਕਾਂ ਨੂੰ ਉਮੀਦਵਾਰਾਂ ਬਾਰੇ ਵੀ ਨਹੀਂ ਹੈ ਕੋਈ ਜਾਣਕਾਰੀ। ਲੁਧਿਆਣਾ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਸਮੇਂ ਹਲਕਾ ਫਤਿਹਗੜ੍ਹ ਸਾਹਿਬ 'ਚ ਪੈਂਦੇ ਕੁਝ ਇਲਾਕਿਆਂ ਦੇ ਲੋਕਾਂ ਵੱਲੋਂ ਇਸ ਵਾਰ ਨੋਟਾ ਬਟਨ ਦਬਾਉਣ ਦੀ ਗੱਲ ਕਹੀ ਜਾ ਰਹੀ ਹੈ। ਇਕੱਠੇ ਹੋਏ ਲੋਕਾਂ ਦੇ ਹੱਥਾਂ ਵਿੱਚ ਉਹਨਾਂ ਦੇ ਰੋਸ ਜ਼ਾਹਰ ਕਰਨ ਦੀਆਂ ਲਿਖਤਾਂ ਫੜੀਆਂ ਹੋਈਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਅੱਜ ਤੱਕ ਕਿਸੇ ਵੀ ਪਾਰਟੀ ਦੇ ਕਿਸੇ ਵੀ ਉਮੀਦਵਾਰ ਵੱਲੋਂ ਉਹਨਾਂ ਦੇ ਏਰੀਏ ਵਿੱਚ ਆਉਣ ਦੀ ਖੇਚਲ ਨਹੀਂ ਕੀਤੀ ਗਈ। ਵੋਟਾਂ ਪਾਉਣ ਬਾਰੇ ਕਹਿਣਾ ਤਾਂ ਬਹੁਤ ਦੂਰ ਦੀ ਗੱਲ ਹੈ। ਵਿਧਾਨ ਸਭਾ ਹਲਕਾ ਹਰਦੀਪ ਸਿੰਘ ਮੁੰਡੀਆਂ ਦੇ ਹਲਕੇ ਵਿੱਚ ਪੈਣ ਵਾਲੇ ਇਹਨਾਂ ਇਲਾਕਿਆਂ ਦੇ ਲੋਕਾਂ ਨਾਲ ਮੁੰਡੀਆਂ ਵੱਲੋਂ ਵੀ ਕੋਈ ਮੁਲਾਕਾਤ ਨਾ ਕਰਨਾ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ। ਜਾਂ ਤਾਂ ਉਹ ਬਹੁਤ ਵੱਡੀ ਗਲਤਫਹਿਮੀ ਵਿੱਚ ਹਨ, ਜਾਂ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੋਵੇਗਾ ਕਿ ਇਹਨਾਂ ਇਲਾਕਿਆਂ ਦੇ ਲੋਕ ਉਹਨਾਂ ਦੀ ਪਾਰਟੀ ਨੂੰ ਵੋਟ ਪਾਉਣ ਜਾਂ ਨਾ ਪਾਉਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਜੋ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਉਹ ਇਸ ਇਲਾਕੇ ਦੇ ਵੋਟਰਾਂ ਨੂੰ ਵੋਟਰ ਹੀ ਨਹੀਂ ਮੰਨ ਰਹੇ। ਬਾਕੀ ਦੀਆਂ ਪਾਰਟੀ ਦੇ ਉਮੀਦਵਾਰਾਂ ਦੀ ਤਾਂ ਗੱਲ ਛੱਡੋ। ਇਸ ਮੌਕੇ ਇਕੱਠੇ ਹੋਏ ਕੁਝ ਮੁਹੱਲਿਆਂ ਲੋਕਾਂ ਨੇ ਦੱਸਿਆ, ਤੁਸੀਂ ਵੀ ਸੁਣੋ।
ਹਾਂਜੀ, ਕੀ ਨਾਂ ਜੀ ਆਪਣਾ, ਕਿਹੜੀ ਕਲੋਨੀ ਹੈ ਜੀ?
ਮੇਰਾ ਨਾਮ ਰਕੇਸ਼ ਕੁਮਾਰ ਰਿੰਕੂ ਹੈ। ਸਾਡੀ ਕਲੋਨੀ ਦਸ਼ਮੇਸ਼ਪੁਰੀ ਕਲੋਨੀ ਦੀ ਪੰਚਾਇਤ।
ਹਾਂਜੀ।
ਇਹ ਲਗਭਗ ਪਿਛਲੇ 35 ਸਾਲਾਂ ਤੋਂ ਇਹ ਕਲੋਨੀ ਵਸੀ ਹੋਈ ਹੈ। ਲਗਭਗ ਅਸੀਂ 7 ਪੰਚਾਇਤਾਂ ਇੱਥੇ ਹੰਡਾ ਲਈਆਂ, ਲੇਕਿਨ ਸਾਡੇ ਏਰੀਆ ਦੇ ਵਿੱਚ ਅੱਜ ਤੱਕ ਕਦੇ ਕੋਈ ਐਮਪੀ ਕੈਂਡੀਡੇਟ ਵੋਟ ਮੰਗਣ ਨਹੀਂ ਆਇਆ ਔਰ ਨਾ ਹੀ ਜ਼ਿਆਦਾਤਰ ਕਦੇ ਐਮਐਲਏ ਵੀ ਆਂਦਾ ਹੈ। ਐਮਐਲਏ ਸਾਹਿਬ ਵੀ ਇੱਕ ਵਾਰੀ ਇੱਥੇ ਵੋਟ ਜ਼ਰੂਰ ਮੰਗਣ ਆਏ ਸੀਗੇ, ਲੇਕਿਨ ਉਸ ਤੋਂ ਬਾਅਦ ਐਮਐਲਏ ਸਾਹਿਬ ਨੇ ਕਦੇ ਇੱਥੇ ਆਏ ਵੀ ਨਹੀਂ ਔਰ ਸਾਨੂੰ ਇਹ ਪਤਾ ਵੀ ਨਹੀਂ ਹੈ ਸਾਡਾ ਇਸ ਵਾਰੀ ਐਮਪੀ ਕੈਂਡੀਡੇਟ ਕੌਣ ਹੈ।
ਏਰੀਆ ਕਿਹੜਾ ਪੈਂਦਾ, ਕਿਹੜਾ
ਏਰੀਆ? ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਪੈਂਦਾ?
ਹਾਂਜੀ।
ਪਰ ਤੁਹਾਡੇ ਕੋਲ ਮਤਲਬ ਕੈਂਡੀਡੇਟ ਦਾ ਹੀ ਨਹੀਂ ਪਤਾ ਕਿਹੜਾ?
ਕੈਂਡੀਡੇਟ ਦਾ ਹੀ ਨਹੀਂ ਪਤਾ ਸਰ। ਕੈਂਡੀਡੇਟ ਆਊਗਾ ਵੀ ਕਿੱਥੋਂ ਵਿਚਾਰਾ? ਜੇ ਫਤਿਹਗੜ੍ਹ ਸਾਹਿਬ ਤੋਂ ਚੱਲੂਗਾ, 30 ਗੱਡੀਆਂ ਦੇ ਕਾਫਲੇ ਤੋਂ ਘੱਟ ਅੱਜ ਕੱਲ੍ਹ ਚੱਲਦੇ ਨਹੀਂ ਤੇ 1.5 ਲੱਖ ਦਾ ਤੇਲ ਲੱਗ ਜੂਗਾ ਭਾਜੀ, ਤੇ 1.5 ਲੱਖ ਦੀ ਤਾਂ ਉੱਥੋਂ ਹੀ ਉਹ 2000 ਵੋਟ ਖਰੀਦ ਲੂਗਾ।
ਜੇ ਵੋਟਾਂ ਦੀ ਗੱਲ ਕਰੀਏ, ਕਿੰਨੀ ਕੁ ਵੋਟਾਂ ਹੈਗੀਆਂ ਇਸ ਜਗ੍ਹਾ ਤੇ ਆਪਣੀ?
2200 ਵੋਟ ਆ ਭਾਜੀ।
ਕਿਹੜੀ ਕਲੋਨੀ ਪੈਂਦੀ ਹੈ?
ਇਹ ਦਸ਼ਮੇਸ਼ਪੁਰੀ ਕਲੋਨੀ ਦੀ ਪੰਚਾਇਤ ਹੈ, ਨੂਰਵਾਲਾ ਰੋਡ, ਬਿਲਕੁਲ ਹੱਦਾਂ ਲੁਧਿਆਣਾ ਈਸਟ ਦੇ ਨਾਲ ਲੱਗਦੀਆਂ, ਬਿਲਕੁਲ ਹੱਦਾਂ ਲੁਧਿਆਣਾ ਈਸਟ ਨਾਲ ਲੱਗਦੀਆਂ, ਚਾਰੋਂ ਪਾਸੇ ਸੰਜੇ ਤਲਵਾੜ ਦੇ ਏਰੀਆ ਨਾਲ ਲੱਗਦੀਆਂ ਸੀ, ਜੋ ਕਿ ਅੱਜ ਭੋਲੇ ਦੇ ਏਰੀਆ ਨਾਲ ਲੱਗਦੀਆਂ।
ਜਿਹਦੇ ਕਿ ਦੇਖਣਾ ਹੋ ਗਿਆ ਇੱਥੇ ਸੀਵਰੇਜ ਦਾ ਪਾਣੀ ਹੈ, ਜੇ ਗੰਦ ਦੀ ਗੱਲ ਕਰੀਏ, ਸੜਕਾਂ ਵੀ ਹਾਲੇ ਤੱਕ ਨਹੀਂ ਬਣੀ।
ਭਾਜੀ, ਇੱਥੇ ਗਲੀਆਂ ਤੱਕ ਅਸੀਂ ਆਪਦੇ ਪੱਲਿਓ ਬਣਾਈਆਂ। ਜੇ ਸੀਵਰੇਜ ਦਾ ਵਾ, ਸੀਵਰੇਜ ਆਪਦੇ ਪੱਲਿਓ ਪੈਸੇ ਦੇ ਕੇ ਸਫਾਈ ਕਰਵਾ ਲਈਏ ਤੇ ਚੱਲਦੇ ਆ, ਨਹੀਂ ਤਾਂ ਵੈਸੇ ਤਾਂ ਸਾਰਾ ਦਿਨ ਸਾਡੀਆਂ ਗਲੀਆਂ ਦੇ ਬਾਹਰ ਹੀ ਵਗਦੇ ਰਹਿੰਦੇ ਆ ਔਰ ਪੀਣ ਵਾਲੇ ਪਾਣੀ ਤੱਕ ਦੇ ਪ੍ਰਬੰਧ ਵੀ ਸਾਨੂੰ ਆਪ ਕਰਨੇ ਪੈਂਦੇ ਆ। ਇੱਥੇ ਕੋਈ ਪੁੱਛਣ ਵਾਲਾ ਨਹੀਂ ਹੈ, ਕੋਈ ਦੱਸਣ ਵਾਲਾ ਨਹੀਂ ਹੈ, ਕਿਉਂਕਿ ਇੱਥੇ ਲੋਕ ਵਿਚਾਰੇ ਅੱਜ ਕੰਮ ਤੇ ਜੇ ਨਾ ਗਏ ਤੇ ਅਗਲੇ ਦਿਨ ਰੋਟੀ ਖਾਣੀ ਔਖੀ ਹੈ। ਸਾਰੇ ਮਿਹਨਤੀ ਪਰਿਵਾਰ ਰਹਿੰਦੇ ਆ ਔਰ ਜਿਹੜੇ ਇੱਥੇ ਧੜੱਲਦਾਰ ਬੰਦੇ ਆ, ਉਹਨਾਂ ਕੋਲ ਇੱਥੇ ਦੇ ਲੋਕ ਡਰਦੇ ਆ।
ਜੇ ਵੋਟ ਦੀ ਗੱਲ ਕਰੀਏ, ਵੋਟ ਕਿਹਨੂੰ ਪਾਓਗੇ ਫਿਰ?
ਵੋਟ ਭਾਜੀ, ਇਸ ਵਾਰੀ ਵੋਟ ਦਾ ਇੱਕੋ ਹੀ ਹੈ, ਸਾਰਾ ਯੂਥ ਕਹਿੰਦਾ ਵੋਟ ਫॉर ਨੋਟਾ ਵੀ NOTA, ਜਿਹੜਾ ਚੁਣਾਵ ਕਮਿਸ਼ਨ ਨੇ ਬਟਨ ਲਾਇਆ। ਜੇ ਤੁਹਾਨੂੰ ਕੋਈ ਨਹੀਂ ਪਸੰਦ, ਕਿਉਂਕਿ ਸਾਨੂੰ ਤਾਂ ਸਾਡੇ ਕੈਂਡੀਡੇਟਾਂ ਦਾ ਪਤਾ ਹੀ ਨਹੀਂ, ਪਸੰਦ ਤਾਂ ਦੂਰ ਦੀਆਂ ਗੱਲਾਂ, ਫਿਰ ਨੋਟਾ ਨੂੰ ਹੀ ਦੱਬਾਂਗੇ।
ਬਿਲਕੁਲ ਸਹੀ ਹੈ, ਮਤਲਬ ਪਸੰਦ ਆਊਗਾ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਤੁਹਾਨੂੰ ਪਤਾ ਹੀ ਨਹੀਂ ਹਲੇ।
ਭਾਜੀ, ਅਗਲੇ ਨੇ ਆਪਣਾ ਸਾਨੂੰ ਆ ਕੇ ਦੱਸਿਆ ਹੀ ਨਹੀਂ ਵੀ ਮੈਂ ਫਲਾਣੀ ਪਾਰਟੀ ਦਾ ਫਲਾਣਾ ਵਾਂ। ਹੁਣ ਜੇ ਭੀਖ ਵੀ ਕੋਈ ਮੰਗਣ ਆਂਦਾ, ਉਹ ਵੀ ਦੱਸਦਾ ਵੀ ਮੈਂ ਤੰਗ ਆ ਤੇ ਅਗਲਾ ਮੰਗਣ ਆਂਦਾ। ਇਹ ਤਾਂ ਭਾਜੀ ਫਿਰ ਵੋਟਾਂ ਆ, ਇਹਨਾਂ ਨੇ ਉੱਥੇ ਜਾ ਕੇ 25-25 ਕਰੋੜ ਰੁਪਏ ਤੇ ਵਿਕਣਾ ਕਿਸੇ ਵੀ ਕੈਂਡੀਡੇਟ ਨੇ।
ਜੇਕਰ ਗੱਲ ਕਰੀਏ, ਹਰ ਇਲਾਕੇ 'ਚ ਕੋਈ ਕਿਤੇ ਨਾ ਕਿਤੇ ਬੈਨਰ ਜਾਂ ਪੋਸਟਰ ਲੱਗੇ ਨੇ, ਤੇ ਇੱਥੇ ਤਾਂ ਕੋਈ ਬੈਨਰ ਵਗੈਰਾ ਵੀ ਨਹੀਂ ਕਿਤੇ?
ਇੱਥੇ ਭਾਜੀ ਬੈਨਰ ਤਾਂ ਉਹ ਤਾਂ ਹੀ ਲਾਊਗੇ ਜੇ ਸਾਡੀ ਉਹਨਾਂ ਨੂੰ ਜ਼ਰੂਰਤ ਹੋਊਗੀ। ਸਾਡੀ ਉਹਨਾਂ ਨੂੰ ਜ਼ਰੂਰਤ ਹੀ ਨਹੀਂ ਹੈ। ਕੋਈ ਨਹੀਂ ਆਂਦਾ ਸਾਡੇ ਇੱਥੇ ਚੁਣਾਵ ਪ੍ਰਚਾਰ ਕਰਨ ਵੀ। ਇਹ ਪਤਾ ਨਹੀਂ ਕੀ ਹੈ, ਸਾਡੀ ਕਲੋਨੀ ਦੀ ਬਦਕਿਸਮਤੀ ਹੈ ਵੀ ਲੁਧਿਆਣੇ ਦੇ ਨਾਲ ਅਸੀਂ ਜੁੜ ਨਹੀਂ ਪਾਏ। ਲੁਧਿਆਣਾ ਬਿਲਕੁਲ ਉਹ ਦੇਖੋ ਪਿੱਛੇ ਤੁਸੀਂ ਦੇਖੋਗੇ, ਠੀਕ 1 ਮੀਟਰ ਤੇ ਲੁਧਿਆਣਾ ਹੈ, ਲੇਕਿਨ ਸਾਡਾ ਏਰੀਆ ਫਤਿਹਗੜ੍ਹ ਸਾਹਿਬ 'ਚ ਹੈ। ਫਤਿਹਗੜ੍ਹ ਸਾਹਿਬ ਇੱਥੋਂ 100 ਕਿਲੋਮੀਟਰ ਦੀ ਦੂਰੀ ਤੇ ਹੈ। ਸਾਡਾ ਕੈਂਡੀਡੇਟ ਕਿੱਥੋਂ ਆਊਗਾ?
ਇਲੈਕਸ਼ਨ ਕਮਿਸ਼ਨ ਨੂੰ ਤੁਹਾਡੀ ਕੀ ਮੰਗ ਹੈ, ਕੀ ਕਹਿਣਾ ਚਾਹੋਗੇ?
ਸਾਡੀ ਤਾਂ ਇਹੀ ਮੰਗ ਹੈ, ਜੇ ਤੁਸੀਂ ਸਾਡਾ ਸੋਚਦੇ ਹੋ ਵੀ ਅਸੀਂ ਪੰਜਾਬ ਦੇ ਵਾਸੀ ਹਾਂ, ਸਾਨੂੰ ਤਾਂ ਲੱਗਦਾ ਨਹੀਂ ਵੀ ਅਸੀਂ ਪੰਜਾਬ ਦੇ ਵਾਸੀ ਹਾਂ, ਸਾਨੂੰ ਐਂ ਲੱਗ ਰਿਹਾ ਵੀ ਸ਼ਾਇਦ ਕਿਤੇ ਅਸੀਂ ਬੰਗਲਾਦੇਸ਼ ਦੇ ਵਿੱਚ ਰਹਿੰਦੇ ਹਾਂ, ਜਿਹੜਾ ਸਾਡਾ ਏਰੀਆ ਜੋੜਿਆ ਹੀ ਨਹੀਂ ਜਾ ਰਿਹਾ ਲੁਧਿਆਣੇ ਦੇ ਨਾਲ। ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ, ਲੁਧਿਆਣੇ ਨਾਲ ਜੋੜ ਦਿਓ। ਜੇ ਤੁਸੀਂ ਸਾਡਾ ਹੋਰ ਮਾੜਾ ਮੋਟਾ ਸੋਚਦੇ ਵੀ ਹੋ, ਸਾਡੇ ਤੱਕ ਕੈਂਡੀਡੇਟ ਤਾਂ ਪਹੁੰਚਦੇ ਕਰ ਦਿਓ ਵੀ ਅਸੀਂ ਵੋਟ ਕਿਹਨੂੰ ਪਾਈਏ, ਜਾਂ ਫਿਰ ਤੁਸੀਂ ਸਾਡੇ ਇੱਥੇ ਇੱਕੋ ਚੋਣ ਨਿਸ਼ਾਨ ਰੱਖੋ, ਨੋਟਾ, ਫਿਰ ਅਸੀਂ ਸਾਰੇ ਤੁਹਾਨੂੰ ਵੋਟਾਂ ਨੋਟਾ ਤੇ ਪਾ ਕੇ ਦਿਖਾਵਾਂਗੇ।
ਜੀ, ਕੀ ਨਾਂ ਜੀ?
ਪੰਕਜ।
ਮੇਰਾ ਨਾਮ ਟਿੰਕੂ ਕੁਮਾਰ ਗੁਪਤਾ ਹੈ ਜੀ।
ਟਿੰਕੂ ਜੀ, ਇਹ ਤੁਸੀਂ ਹੱਥ ਦੇ ਵਿੱਚ ਫੜਿਆ, ਸਾਨੂੰ ਕੀ ਚਾਹੀਦਾ, ਕੀ ਲਿਖਿਆ ਤੇ?
ਸਾਨੂੰ ਨਰਕ ਚੋਂ ਕੱਢੋ।
ਸਾਨੂੰ ਨਰਕ ਚੋਂ ਕੱਢੋ।
ਨਰਕ ਚੋਂ ਕੱਢੋ।
ਹਾਂਜੀ।
ਮਤਲਬ ਨਰਕ ਕਿਉਂ ਲੱਗਦਾ ਪਿਆ ਤੁਹਾਨੂੰ?
ਨਰਕ ਸਾਨੂੰ ਇਸੇ ਕਰਕੇ ਲੱਗਦਾ ਪਿਆ ਜੀ, ਸਾਡੀ ਤਾਂ ਅੱਧੀ ਉਮਰ ਲੰਘ ਗਈ ਆ ਨਾ, ਇਸੇ ਗਲੀ 'ਚ ਸੀਵਰੇਜ ਪਏ ਆ, ਠੀਕ ਆ ਜੀ। ਸੀਵਰੇਜ ਤੋਂ ਅਸੀਂ ਇੰਨੇ ਤੰਗ ਆ, ਹੁਣ ਅਸੀਂ ਆਪ ਦਾ ਮਕਾਨ ਵੇਚਣ ਨੂੰ ਲਾਇਆ ਹੋਇਆ। ਜਿੰਨੀ ਛੇਤੀ ਵਿਕ ਜੇ, ਇਸ ਗੰਦ 'ਚੋਂ ਅਸੀਂ ਨਿਕਲੀਏ ਤੇ ਜਾਈਏ ਕੋਈ ਵਧੀਆ ਏਰੀਆ ਤੇ ਜਾਈਏ, ਜਿੱਥੇ ਸਾਫ਼ ਸੁਥਰੀ ਜਗ੍ਹਾ ਹੋਵੇ, ਸਾਫ਼ ਸੁਥਰੀਆਂ ਗਲੀਆਂ ਬਣੀਆਂ ਹੋਣ। ਉਸ ਨਰਕ 'ਚੋਂ ਆਪਾਂ ਨਿਕਲੀਏ ਇੱਥੋਂ ਦੀ।
ਕਾਰਨ ਕੀ ਹੈ, ਵਿਕਾਸ ਕਿਉਂ ਨਹੀਂ ਹੋ ਪਾਇਆ?
ਵਿਕਾਸ ਇੱਥੇ ਜੀ ਕੋਈ ਪੁੱਛਣ ਨਹੀਂ ਆਉਂਦਾ।
ਜਿੱਦਾਂ ਹੁਣ ਐਮਪੀ ਦੇ ਇਲੈਕਸ਼ਨ ਹੈ, ਕੋਈ ਐਮਪੀ ਦਾ ਕੈਂਡੀਡੇਟ ਨਹੀਂ ਆਇਆ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ, ਇਸ ਟਾਈਮ ਕੋਈ ਨਹੀਂ ਆਇਆ।
ਤੁਹਾਨੂੰ ਜਾਣਕਾਰੀ ਹੈ ਕਿ ਕਿਹੜੀ ਪਾਰਟੀ ਤੋਂ ਕਿਹੜਾ ਬੰਦਾ ਖੜਾ?
ਸਾਨੂੰ ਇਹਦੇ ਵੀ ਨਹੀਂ ਪਤਾ ਜੀ ਕਿਹੜਾ ਬੰਦਾ ਖੜਾ ਵਾ।
ਮਤਲਬ ਤੁਹਾਨੂੰ ਅੱਜ ਤੱਕ ਇਹ ਵੀ ਜਾਣਕਾਰੀ ਨਹੀਂ ਵੀ ਕਿਹੜੀ ਪਾਰਟੀ ਵੱਲੋਂ ਕਿਹੜਾ ਨੁਮਾਇੰਦਾ ਖੜਾ ਹੈ?
ਹਾਂਜੀ, ਨਹੀਂ ਪਤਾ ਜੀ ਸਾਨੂੰ।
ਤੇ ਵੋਟ ਕਿਹਨੂੰ ਪਾਓਗੇ ਫਿਰ?
ਵੋਟ ਅਸੀਂ ਹੁਣ ਜੀ ਆ ਬਸ ਨੋਟ ਫਾਰ ਵੋਟ ਨੂੰ ਪਾਣੀ ਆਪਾਂ।
ਨੋਟਾਂ ਨੂੰ ਵੋਟ?
ਹਾਂ, ਨੋਟਾਂ ਨੂੰ ਵੋਟ ਪਾਣੀ ਆਪਾਂ ਬਸ। ਹੁਣ ਜਦ ਕੋਈ ਹੈ ਹੀ ਨਹੀਂਗਾ ਸਾਡਾ ਕੋਈ, ਨਾ ਕੋਈ ਪੁੱਛਣਾ ਕੋਈ ਗਿੱਛ, ਤੇ ਆਪਾਂ ਉਹਨੀ ਕਰਾਂਗੇ ਫੇਰ ਵੋਟ ਨਹੀਂ ਪਾ।
ਤੁਹਾਡਾ ਨਾਮ? ਤੁਹਾਡਾ ਨਾਮ? ਹਾਂਜੀ, ਕੀ ਨਾਂ ਜੀ ਆਪਣਾ, ਕਿਹੜੀ ਕਲੋਨੀ ਹੈ ਜੀ?
ਮੇਰਾ ਨਾਮ ਰਕੇਸ਼ ਕੁਮਾਰ ਰਿੰਕੂ ਹੈ। ਸਾਡੀ ਕਲੋਨੀ ਦਸ਼ਮੇਸ਼ਪੁਰੀ ਕਲੋਨੀ ਦੀ ਪੰਚਾਇਤ। ਇਹ ਲਗਭਗ ਪਿਛਲੇ 35 ਸਾਲਾਂ ਤੋਂ ਇਹ ਕਲੋਨੀ ਵਸੀ ਹੋਈ ਹੈ। ਲਗਭਗ ਅਸੀਂ 7 ਪੰਚਾਇਤਾਂ ਇੱਥੇ ਹੰਡਾ ਲਈਆਂ, ਲੇਕਿਨ ਸਾਡੇ ਏਰੀਆ ਦੇ ਵਿੱਚ ਅੱਜ ਤੱਕ ਕਦੇ ਕੋਈ ਐਮਪੀ ਕੈਂਡੀਡੇਟ ਵੋਟ ਮੰਗਣ ਨਹੀਂ ਆਇਆ ਔਰ ਨਾ ਹੀ ਜ਼ਿਆਦਾਤਰ ਕਦੇ ਐਮਐਲਏ ਵੀ ਆਂਦਾ ਹੈ। ਐਮਐਲਏ ਸਾਹਿਬ ਵੀ ਇੱਕ ਵਾਰੀ ਇੱਥੇ ਵੋਟ ਜ਼ਰੂਰ ਮੰਗਣ ਆਏ ਸੀਗੇ, ਲੇਕਿਨ ਉਸ ਤੋਂ ਬਾਅਦ ਐਮਐਲਏ ਸਾਹਿਬ ਨੇ ਕਦੇ ਇੱਥੇ ਆਏ ਵੀ ਨਹੀਂ ਔਰ ਸਾਨੂੰ ਇਹ ਪਤਾ ਵੀ ਨਹੀਂ ਹੈ ਸਾਡਾ ਇਸ ਵਾਰੀ ਐਮਪੀ ਕੈਂਡੀਡੇਟ ਕੌਣ ਹੈ।
ਏਰੀਆ ਕਿਹੜਾ ਪੈਂਦਾ, ਕਿਹੜਾ ਆ?
ਏਰੀਆ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਪੈਂਦਾ?
ਹਾਂਜੀ।
ਤੁਹਾਡੇ ਕੋਲ ਮਤਲਬ ਕੈਂਡੀਡੇਟ ਦਾ ਹੀ ਨਹੀਂ ਪਤਾ ਕਿਹੜਾ?
ਕੈਂਡੀਡੇਟ ਦਾ ਹੀ ਨਹੀਂ ਪਤਾ ਸਰ, ਕੈਂਡੀਡੇਟ ਆਊਗਾ ਵੀ ਕਿੱਥੋਂ ਵਿਚਾਰਾ? ਜੇ ਫਤਿਹਗੜ੍ਹ ਸਾਹਿਬ ਤੋਂ ਚੱਲੂਗਾ, 30 ਗੱਡੀਆਂ ਦੇ ਕਾਫਲੇ ਤੋਂ ਘੱਟ ਅੱਜ ਕੱਲ੍ਹ ਚੱਲਦੇ ਨਹੀਂ, ਤੇ 1.5 ਲੱਖ ਦਾ ਤੇਲ ਲੱਗ ਜੂਗਾ ਭਾਜੀ, ਤੇ 1.5 ਲੱਖ ਦੀ ਤਾਂ ਉੱਥੋਂ ਹੀ ਉਹ 2000 ਵੋਟ ਖਰੀਦ ਲੂਗਾ।
ਜੇ ਵੋਟਾਂ ਦੀ ਗੱਲ ਕਰੀਏ, ਕਿੰਨੀ ਕੁ ਵੋਟਾਂ ਹੈਗੀਆਂ ਇਸ ਜਗ੍ਹਾ ਤੇ ਆਪਣੀ?
2200 ਵੋਟ ਆ ਭਾਜੀ।
ਕਿਹੜੀ ਕਲੋਨੀ ਪੈਂਦੀ ਹੈ?
ਇਹ ਦਸ਼ਮੇਸ਼ਪੁਰੀ ਕਲੋਨੀ ਦੀ ਪੰਚਾਇਤ ਹੈ, ਨੂਰਵਾਲਾ ਰੋਡ, ਬਿਲਕੁਲ ਹੱਦਾਂ ਲੁਧਿਆਣਾ ਈਸਟ ਦੇ ਨਾਲ ਲੱਗਦੀਆਂ, ਬਿਲਕੁਲ ਹੱਦਾਂ ਲੁਧਿਆਣਾ ਈਸਟ ਨਾਲ ਲੱਗਦੀਆਂ, ਚਾਰੋਂ ਪਾਸੇ ਸੰਜੇ ਤਲਵਾੜ ਦੇ ਏਰੀਆ ਨਾਲ ਲੱਗਦੀਆਂ ਸੀ, ਜੋ ਕਿ ਅੱਜ ਭੋਲੇ ਦੇ ਏਰੀਆ ਨਾਲ ਲੱਗਦੀਆਂ।
ਜਿਹਦੇ ਕਿ ਦੇਖਣਾ ਹੋ ਗਿਆ ਇੱਥੇ ਸੀਵਰੇਜ ਦਾ ਪਾਣੀ ਹੈ, ਜੇ ਗੰਦ ਦੀ ਗੱਲ ਕਰੀਏ, ਸੜਕਾਂ ਵੀ ਹਾਲੇ ਤੱਕ ਨਹੀਂ ਬਣੀ।
ਭਾਜੀ, ਇੱਥੇ ਗਲੀਆਂ ਤੱਕ ਅਸੀਂ ਆਪਦੇ ਪੱਲਿਓ ਬਣਾਈਆਂ। ਜੇ ਸੀਵਰੇਜ ਦਾ ਵਾ, ਸੀਵਰੇਜ ਆਪਦੇ ਪੱਲਿਓ ਪੈਸੇ ਦੇ ਕੇ ਸਫਾਈ ਕਰਵਾ ਲਈਏ ਤੇ ਚੱਲਦੇ ਆ, ਨਹੀਂ ਤਾਂ ਵੈਸੇ ਤਾਂ ਸਾਰਾ ਦਿਨ ਸਾਡੀਆਂ ਗਲੀਆਂ ਦੇ ਬਾਹਰ ਹੀ ਵਗਦੇ ਰਹਿੰਦੇ ਆ। ਔਰ ਪੀਣ ਵਾਲੇ ਪਾਣੀ ਤੱਕ ਦੇ ਪ੍ਰਬੰਧ ਵੀ ਸਾਨੂੰ ਆਪ ਕਰਨੇ ਪੈਂਦੇ ਆ। ਇੱਥੇ ਕੋਈ ਪੁੱਛਣ ਵਾਲਾ ਨਹੀਂ ਹੈ, ਕੋਈ ਦੱਸਣ ਵਾਲਾ ਨਹੀਂ ਹੈ, ਕਿਉਂਕਿ ਇੱਥੇ ਲੋਕ ਵਿਚਾਰੇ ਅੱਜ ਕੰਮ ਤੇ ਜੇ ਨਾ ਗਏ ਤੇ ਅਗਲੇ ਦਿਨ ਰੋਟੀ ਖਾਣੀ ਔਖੀ ਆ। ਸਾਰੇ ਮਿਹਨਤੀ ਪਰਿਵਾਰ ਰਹਿੰਦੇ ਆ ਔਰ ਜਿਹੜੇ ਇੱਥੇ ਧੜੱਲਦਾਰ ਬੰਦੇ ਆ, ਉਹਨਾਂ ਕੋਲ ਇੱਥੇ ਦੇ ਲੋਕ ਡਰਦੇ ਆ।
ਜੇ ਵੋਟ ਦੀ ਗੱਲ ਕਰੀਏ, ਵੋਟ ਕਿਹਨੂੰ ਪਾਓਗੇ ਫਿਰ?
ਵੋਟ ਬਾਜੀ ਇਸ ਵਾਰੀ ਵੋਟ ਦਾ ਇੱਕੋ ਹੀ ਹੈ, ਸਾਰਾ ਯੂਥ ਕਹਿੰਦਾ ਵੋਟ ਫॉर ਨੋਟਾ ਵੀ NOTA, ਜਿਹੜਾ ਚੁਣਾਵ ਕਮਿਸ਼ਨ ਨੇ ਬਟਨ ਲਾਇਆ। ਜੇ ਤੁਹਾਨੂੰ ਕੋਈ ਨਹੀਂ ਪਸੰਦ, ਕਿਉਂਕਿ ਸਾਨੂੰ ਤਾਂ ਸਾਡੇ ਕੈਂਡੀਡੇਟਾਂ ਦਾ ਪਤਾ ਹੀ ਨਹੀਂ, ਪਸੰਦ ਤਾਂ ਦੂਰ ਦੀਆਂ ਗੱਲਾਂ, ਫਿਰ ਨੋਟਾਂ ਨੂੰ ਹੀ ਦੱਬਾਂਗੇ।
ਬਿਲਕੁਲ ਸਹੀ ਹੈ, ਮਤਲਬ ਪਸੰਦ ਆਊਗਾ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਤੁਹਾਨੂੰ ਪਤਾ ਹੀ ਨਹੀਂ ਹਲੇ।
ਭਾਜੀ, ਅਗਲੇ ਨੇ ਆਪਣਾ ਸਾਨੂੰ ਆ ਕੇ ਦੱਸਿਆ ਹੀ ਨਹੀਂ ਵੀ ਮੈਂ ਫਲਾਣੀ ਪਾਰਟੀ ਦਾ ਫਲਾਣਾ ਵਾਂ। ਹੁਣ ਜੇ ਭੀਖ ਵੀ ਕੋਈ ਮੰਗਣ ਆਂਦਾ, ਉਹ ਵੀ ਦੱਸਦਾ ਵੀ ਮੈਂ ਤੰਗ ਆ ਤੇ ਅਗਲਾ ਮੰਗਣ ਆਂਦਾ। ਇਹ ਤਾਂ ਭਾਜੀ ਫਿਰ ਵੋਟਾਂ ਆ, ਇਹਨਾਂ ਨੇ ਉੱਥੇ ਜਾ ਕੇ 25-25 ਕਰੋੜ ਰੁਪਏ ਤੇ ਵਿਕਣਾ ਹੈ।
ਕਿਸੇ ਵੀ ਕੈਂਡੀਡੇਟ ਨੇ।
ਜੇਕਰ ਗੱਲ ਕਰੀਏ, ਹਰ ਇਲਾਕੇ 'ਚ ਕੋਈ ਕਿਤੇ ਨਾ ਕਿਤੇ ਬੈਨਰ ਜਾਂ ਪੋਸਟਰ ਲੱਗੇ ਨੇ, ਤੇ ਇੱਥੇ ਤਾਂ ਕੋਈ ਬੈਨਰ ਵਗੈਰਾ ਵੀ ਨਹੀਂ ਕਿਤੇ?
ਇੱਥੇ ਭਾਜੀ ਬੈਨਰ ਤਾਂ ਉਹ ਤਾਂ ਹੀ ਲਾਊਗੇ ਜੇ ਸਾਡੀ ਉਹਨਾਂ ਨੂੰ ਜ਼ਰੂਰਤ ਹੋਊਗੀ। ਸਾਡੀ ਉਹਨਾਂ ਨੂੰ ਜ਼ਰੂਰਤ ਹੀ ਨਹੀਂ ਹੈ। ਕੋਈ ਨਹੀਂ ਆਂਦਾ ਸਾਡੇ ਇੱਥੇ ਚੁਣਾਵ ਪ੍ਰਚਾਰ ਕਰਨ ਵੀ। ਇਹ ਪਤਾ ਨਹੀਂ ਕੀ ਹੈ, ਸਾਡੀ ਕਲੋਨੀ ਦੀ ਬਦਕਿਸਮਤੀ ਹੈ ਵੀ ਲੁਧਿਆਣੇ ਦੇ ਨਾਲ ਅਸੀਂ ਜੁੜ ਨਹੀਂ ਪਾਏ। ਲੁਧਿਆਣਾ ਬਿਲਕੁਲ ਉਹ ਦੇਖੋ ਪਿੱਛੇ ਤੁਸੀਂ ਦੇਖੋਗੇ, ਠੀਕ 1 ਮੀਟਰ ਤੇ ਲੁਧਿਆਣਾ ਹੈ, ਲੇਕਿਨ ਸਾਡਾ ਏਰੀਆ ਫਤਿਹਗੜ੍ਹ ਸਾਹਿਬ 'ਚ ਹੈ। ਫਤਿਹਗੜ੍ਹ ਸਾਹਿਬ ਇੱਥੋਂ 100 ਕਿਲੋਮੀਟਰ ਦੀ ਦੂਰੀ ਤੇ ਹੈ। ਸਾਡਾ ਕੈਂਡੀਡੇਟ ਕਿੱਥੋਂ ਆਊਗਾ?
ਇਲੈਕਸ਼ਨ ਕਮਿਸ਼ਨ ਨੂੰ ਤੁਹਾਡੀ ਕੀ ਮੰਗ ਹੈ, ਕੀ ਕਹਿਣਾ ਚਾਹੋਗੇ?
ਸਾਡੀ ਤਾਂ ਇਹੀ ਮੰਗ ਹੈ, ਜੇ ਤੁਸੀਂ ਸੋਚਦੇ ਹੋ ਵੀ ਅਸੀਂ ਪੰਜਾਬ ਦੇ ਵਾਸੀ ਹਾਂ, ਸਾਨੂੰ ਤਾਂ ਲੱਗਦਾ ਨਹੀਂ ਵੀ ਅਸੀਂ ਪੰਜਾਬ ਦੇ ਵਾਸੀ ਹਾਂ, ਸਾਨੂੰ ਐਂ ਲੱਗ ਰਿਹਾ ਵੀ ਸ਼ਾਇਦ ਕਿਤੇ ਅਸੀਂ ਬੰਗਲਾਦੇਸ਼ ਦੇ ਵਿੱਚ ਰਹਿੰਦੇ ਹਾਂ, ਜਿਹੜਾ ਸਾਡਾ ਏਰੀਆ ਜੋੜਿਆ ਹੀ ਨਹੀਂ ਜਾ ਰਿਹਾ ਲੁਧਿਆਣੇ ਦੇ ਨਾਲ। ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ, ਲੁਧਿਆਣੇ ਨਾਲ ਜੋੜ ਦਿਓ। ਜੇ ਤੁਸੀਂ ਸਾਡਾ ਹੋਰ ਮਾੜਾ ਮੋਟਾ ਸੋਚਦੇ ਵੀ ਹੋ, ਸਾਡੇ ਤੱਕ ਕੈਂਡੀਡੇਟ ਤਾਂ ਪਹੁੰਚਦੇ ਕਰ ਦਿਓ ਵੀ ਅਸੀਂ ਵੋਟ ਕਿਹਨੂੰ ਪਾਈਏ, ਜਾਂ ਫਿਰ ਤੁਸੀਂ ਸਾਡੇ ਇੱਥੇ ਇੱਕੋ ਚੋਣ ਨਿਸ਼ਾਨ ਰੱਖੋ, ਨੋਟਾ, ਫਿਰ ਅਸੀਂ ਸਾਰੇ ਤੁਹਾਨੂੰ ਵੋਟਾਂ ਨੋਟਾ ਤੇ ਪਾ ਕੇ ਦਿਖਾਵਾਂਗੇ।
ਕੀ ਨਾਂ ਜੀ?
ਪੰਕਜ।
ਮੇਰਾ ਨਾਮ ਟਿੰਕੂ ਕੁਮਾਰ ਗੁਪਤਾ ਹੈ ਜੀ।
ਟਿੰਕੂ ਜੀ, ਇਹ ਤੁਸੀਂ ਹੱਥ ਦੇ ਵਿੱਚ ਫੜਿਆ, ਸਾਨੂੰ ਕੀ ਚਾਹੀਦਾ, ਕੀ ਲਿਖਿਆ ਤੇ?
ਸਾਨੂੰ ਨਰਕ ਚੋਂ ਕੱਢੋ।
ਸਾਨੂੰ ਨਰਕ ਚੋਂ ਕੱਢੋ।
ਨਰਕ ਚੋਂ ਕੱਢੋ।
ਹਾਂਜੀ।
ਮਤਲਬ ਨਰਕ ਕਿਉਂ ਲੱਗਦਾ ਪਿਆ ਤੁਹਾਨੂੰ?
ਨਰਕ ਸਾਨੂੰ ਇਸੇ ਕਰਕੇ ਲੱਗਦਾ ਪਿਆ ਜੀ, ਸਾਡੀ ਤਾਂ ਅੱਧੀ ਉਮਰ ਲੰਘ ਗਈ ਆ ਨਾ, ਇਸੇ ਗਲੀ 'ਚ ਸੀਵਰੇਜ ਪਏ ਆ, ਠੀਕ ਆ ਜੀ। ਸੀਵਰੇਜ ਤੋਂ ਅਸੀਂ ਇੰਨੇ ਤੰਗ ਆ, ਹੁਣ ਅਸੀਂ ਆਪ ਦਾ ਮਕਾਨ ਵੇਚਣ ਨੂੰ ਲਾਇਆ ਹੋਇਆ। ਜਿੰਨੀ ਛੇਤੀ ਵਿਕ ਜੇ, ਇਸ ਗੰਦ 'ਚੋਂ ਅਸੀਂ ਨਿਕਲੀਏ ਤੇ ਜਾਈਏ ਕੋਈ ਵਧੀਆ ਏਰੀਆ ਤੇ ਜਾਈਏ, ਜਿੱਥੇ ਸਾਫ਼ ਸੁਥਰੀ ਜਗ੍ਹਾ ਹੋਵੇ, ਸਾਫ਼ ਸੁਥਰੀਆਂ ਗਲੀਆਂ ਬਣੀਆਂ ਹੋਣ। ਉਸ ਨਰਕ 'ਚੋਂ ਆਪਾਂ ਨਿਕਲੀਏ ਇੱਥੋਂ ਦੀ।
ਕਾਰਨ ਕੀ ਹੈ, ਵਿਕਾਸ ਕਿਉਂ ਨਹੀਂ ਹੋ ਪਾਇਆ?
ਵਿਕਾਸ ਇੱਥੇ ਜੀ ਕੋਈ ਪੁੱਛਣ ਹੀ ਨਹੀਂ ਆਉਂਦਾ।
ਜਿੱਦਾਂ ਹੁਣ ਐਮਪੀ ਦੇ ਇਲੈਕਸ਼ਨ ਹੈ, ਕੋਈ ਐਮਪੀ ਦਾ ਕੈਂਡੀਡੇਟ ਨਹੀਂ ਆਇਆ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ, ਇਸ ਟਾਈਮ ਕੋਈ ਨਹੀਂ ਆਇਆ।
ਤੁਹਾਨੂੰ ਜਾਣਕਾਰੀ ਹੈ ਕਿ ਕਿਹੜੀ ਪਾਰਟੀ ਤੋਂ ਕਿਹੜਾ ਬੰਦਾ ਖੜਾ ਹੈ?
ਸਾਨੂੰ ਇਹਦੇ ਵੀ ਨਹੀਂ ਪਤਾ ਜੀ ਕਿਹੜਾ ਬੰਦਾ ਖੜਾ ਵਾ।
ਮਤਲਬ ਤੁਹਾਨੂੰ ਅੱਜ ਤੱਕ ਇਹ ਵੀ ਜਾਣਕਾਰੀ ਨਹੀਂ ਵੀ ਕਿਹੜੀ ਪਾਰਟੀ ਵੱਲੋਂ ਕਿਹੜਾ ਨੁਮਾਇੰਦਾ ਖੜਾ ਹੈ?
ਹਾਂਜੀ ਹਾਂਜੀ, ਨਹੀਂ ਪਤਾ ਜੀ ਸਾਨੂੰ।
ਤੇ ਵੋਟ ਕਿਹਨੂੰ ਪਾਓਗੇ ਫਿਰ?
ਵੋਟ ਅਸੀਂ ਹੁਣ ਜੀ ਆਹ ਬਸ ਨੋਟ ਫਾਰ ਵੋਟ ਨੂੰ ਹੀ ਪਾਣੀ ਆਪਾਂ।
ਨੋਟਾਂ ਨੂੰ ਵੋਟ?
ਹਾਂ, ਨੋਟਾਂ ਨੂੰ ਵੋਟ ਪਾਣੀ ਆਪਾਂ ਬਸ ਹੁਣ। ਜਦ ਕੋਈ ਹੈ ਹੀ ਨਹੀਂਗਾ ਸਾਡਾ ਕੋਈ, ਨਾ ਕੋਈ ਪੁੱਛਣਾ ਕੋਈ ਗਿੱਛ, ਤੇ ਆਪਾਂ ਉਹਨੂੰ ਹੀ ਕਰਾਂਗੇ ਫੇਰ ਵੋਟ ਨਹੀਂ।